ਮੈਂ doctor Vijay Vijay Kumar, retired civil surgeon, Amritsar ਤੋਂ ਮੈਂ ਰਿਟਾਇਰ ਹੋਇਆ। ਨਾਓ ਮੈਂ ਗੁਰਦਾਸਪੁਰ ਦੇ ਵਿੱਚ ਇੱਕ ਸਾਡੀ ਸੰਸਥਾ ਹੈ ਪਾਵਾ ਦਾ ਨਾਂ ਦੇ ਨਾਲ, Public Against Adulteration Welfare Association, ਜਿਨ੍ਹਾਂ ਦੇ ਚੀਫ ਪੈਟਰਨ ਜਿਹੜੇ ਸਾਡੇ ਜਸਟਿਸ ਜੋਰਾ ਸਿੰਘ ਜੀ ਨੇ ਤੇ ਜਿਹੜੇ ਇੱਥੇ ਸਾਡੇ ਗੁਰਦਾਸਪੁਰ ਦੇ ਵਿੱਚ ਬਤੌਰ ਸੈਸ਼ਨ ਜੱਜ ਰਹਿ ਕੇ ਗਏ ਨੇ। ਸੋ ਅੱਜ ਅਸੀਂ ਉਹਦੇ ਸੰਬੰਧ ਵਿੱਚ ਇੱਕ ਮੈਡੀਕਲ ਕੈਂਪ ਜਿਹੜਾ ਹੈਗਾ ਉਹ ਵਿਲੇਜ ਮਕੋੜਾ ਦੇ ਵਿੱਚ ਲਗਾਉਣ ਜਾ ਰਹੇ ਹਾਂ, ਜਿਹਦੇ ਜਿਹਦੇ ਕਰਕੇ ਸਾਰੀ ਟੀਮ ਜਿਹੜੀ ਹੈਗੀ ਆ ਚੰਡੀਗੜ੍ਹ ਤੋਂ ਇੱਥੇ ਮੇਰੇ ਹਸਪੀਟਲ ਦੇ ਵਿੱਚ ਪਹੁੰਚੀ ਹੈ। ਤੋਂ ਮੈਂ ਉਹਨਾਂ ਦਾ ਸਾਰੀ ਟੀਮ ਦਾ ਸਵਾਗਤ ਕਰਦਾ ਤੇ ਆਸ ਕਰਦਾ ਕਿ ਜਿਹੜੀ ਸਾਡੀ ਟੀਮ ਹੈ ਉਹ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਵੈਲਫੇਅਰ ਦੇ ਕੰਮ ਕਰਦੀ ਹੈ, ਉਸ ਤਰ੍ਹਾਂ ਹੀ ਇਹ ਹੋਰ ਵੀ ਜਿਹੜੀ ਹੈ ਲੋਕਾਂ ਦੀ ਸੇਵਾ ਵਿੱਚ ਅੱਗੇ ਵੱਧ ਕੇ ਪਾਰਟਿਸਿਪੇਟ ਕਰੇ। ਜਿਵੇਂ ਕਿ ਸਰਕਾਰ ਵੀ ਇਹਦੇ ਵਾਸਤੇ ਕਾਫੀ ਇਨੀਸ਼ੀਏਟਿਵ ਲੈਂਦੀ ਹੈ। ਮੈਂ ਕਿਉਂਕਿ ਸਿਵਲ ਸਰਜਨ ਰਿਟਾਇਰ ਹੋਇਆ, ਐਜ਼ ਏ ਸਿਵਲ ਸਰਜਨ ਵੀ ਅਸੀਂ ਆਪਣੀ ਜਿਹੜੀ ਸਾਡੀ ਹੈਲਥ ਦੀ ਟੀਮ ਹੁੰਦੀ ਹੈ ਉਹ ਕਾਫੀ ਥਾਵਾਂ ਦੇ ਉੱਤੋਂ ਜਿਹੜੀਆਂ ਅਡਲਟਰੇਟਡ ਚੀਜ਼ਾਂ ਜਿਹੜੀਆਂ ਉਹ ਫੜੀਆਂ ਜਾਂਦੀਆਂ ਸੀਗੀਆਂ। ਹੁਣ ਇਹ ਸਾਡਾ ਪਰਪਸ, ਜਿਹੜੀ ਸਾਡੀ ਐਸੋਸੀਏਸ਼ਨ ਦਾ ਪਰਪਸ ਹੈ ਕਿ ਜਿੰਨੀ ਦੇਰ ਤੱਕ ਸਾਡੀ ਪਬਲਿਕ ਇਨਵੋਲਵ ਨਹੀਂ ਹੋਏਗੀ, ਉਨੀ ਦੇਰ ਤੱਕ ਅਸੀਂ ਕਿਸੇ ਕਿਸੇ ਅੱਛੇ ਸੋਲੂਸ਼ਨ ਤੇ ਨਹੀਂ ਪਹੁੰਚ ਸਕਦੇ। ਉਹ ਸਾਡੀ ਸੰਸਥਾ ਦਾ ਮੇਨ ਪਰਪਸ ਜਿਹੜਾ ਹੈਗਾ ਕਿ ਲੋਕਾਂ ਨੂੰ ਅਸੀਂ ਅਡਲਟਰੇਸ਼ਨ ਦੇ ਬਾਰੇ ਜਾਗਰੂਕ ਕਰੀਏ, ਤਾਂ ਕਿ ਜਿੱਥੇ ਵੀ ਲੋਕਾਂ ਨੂੰ ਜਦੋਂ ਜਾਗਰੂਕ ਹੋਏ, ਹੋਰ ਵੀ ਕੋਸ਼ਿਸ਼ ਕਰਦੇ ਰਵਾਂਗੇ ਕਿ ਅਸੀਂ ਲੋਕਾਂ ਨੂੰ, ਪਬਲਿਕ ਨੂੰ ਨਾਲ ਲੈ ਕੇ ਤੇ ਅਡਲਟਰੇਸ਼ਨ ਨੂੰ ਜਿਹੜੀ ਹੈ ਉਹਨੂੰ ਰੋਕੀਏ। ਜਿਵੇਂ ਅਸੀਂ ਪੁਰਾਣੇ ਟਾਈਮ 'ਚ ਦੇਖਦੇ ਲੋਕੀ ਸਿੰਪਲ ਖਾਣਾ ਖਾਂਦੇ ਸੀਗੇ ਔਰ ਹੈਲਦੀ ਸੀਗੇ, ਲੇਕਿਨ ਅੱਜ ਕੱਲ੍ਹ ਦੀ ਜਨਰੇਸ਼ਨ, ਮੈਂ ਖੁਦ ਐਜ਼ ਏ ਡਾਕਟਰ ਬਤੌਰ ਸਿਵਲ ਸਰਜਨ ਕਈ ਗੱਲਾਂ ਨੋਟ ਕੀਤੀਆਂ ਕਿ ਜਿਹੜੇ ਸਾਡੇ ਯੰਗ ਬੱਚੇ ਆ, ਛੋਟੇ ਏਜ ਦੇ ਬੱਚੇ, ਅਠਾਰਾਂ ਅਠਾਰਾਂ ਸਾਲ ਦੇ ਬੱਚਿਆਂ ਦੇ ਵਿੱਚ ਬਲੱਡ ਪ੍ਰੈਸ਼ਰ, ਸ਼ੂਗਰ, ਹਾਰਟ ਦੀਆਂ ਬਿਮਾਰੀਆਂ, ਈਵਨ ਆਪਾਂ ਦੇਖਿਆ ਕਿ ਗਰਾਊਂਡਾਂ ਦੇ ਵਿੱਚ ਬੱਚੇ ਜਿਹੜੇ ਆ ਖੇਡਦੇ ਖੇਡਦੇ ਕੋਲੈਪਸ ਹੋ ਜਾਂਦੇ ਆ। ਉਹਦਾ ਮੋਸਟਲੀ ਕਾਰਨ ਜਿਹੜਾ ਹੈਗਾ ਸਾਡਾ ਮਾੜੀਆਂ ਫੂਡ ਹੈਬਿਟਸ ਤੇ ਸਾਡਾ ਮਾੜਾ ਫੂਡ ਹੈ, ਕਿਉਂਕਿ ਜਿਹੜੇ ਸਾਡੀ ਬਾਹਰ ਦੀ ਬੱਚਿਆਂ ਦਾ ਲਾਈਫ ਸਟਾਈਲ ਚੇਂਜ ਹੋ ਗਿਆ, ਕੁਝ ਚੀਜ਼ਾਂ ਜਿਹੜੀਆਂ ਬੱਚੇ ਖਾ ਰਹੇ ਨੇ ਜਾਂ ਜਿਹੜੇ ਸਾਨੂੰ ਬਾਹਰ ਖਵਾ ਰਹੀਆਂ ਚੀਜ਼ਾਂ ਜਾ ਰਹੀਆਂ, ਉਹ ਚੀਜ਼ਾਂ ਦੇ ਵਿੱਚ ਅਡਲਟਰੇਸ਼ਨ ਹੈ। ਮਤਲਬ ਜੇ ਅਸੀਂ ਕੋਲਡ ਡਰਿੰਕ ਲੈਂਦੇ ਹਾਂ, ਬੱਚੇ ਕੋਲਡ ਡਰਿੰਕ ਦੇ ਬੜੇ ਸ਼ੌਕੀਨ ਹੈ, ਬਾਹਰ ਦੇ ਜਿਹੜੇ ਫੈਟ ਫੂਡਸ ਦੂਸਰੇ ਬਹੁਤ ਖਾਂਦੇ ਨੇ, ਜਾਂ ਜਿਹੜੇ ਜਿਹੜੀਆਂ ਜਿਹੜੀ ਸਾਰਿਆਂ ਦੇ ਵਿੱਚ ਸਾਰੇ ਫੂਡਸ ਦੇ ਵਿੱਚ ਕੁਛ ਨਾ ਕੁਛ ਜਿਹੜੇ ਕੈਮੀਕਲ ਜਿਹੜੇ ਹੈਗੇ ਆ ਉਹ ਮਿਲੇ ਹੋਏ ਨੇ, ਜਿਹਦੇ ਕਰਕੇ ਜੇ ਹੁਣ ਵੀ ਅਸੀਂ ਕਈ ਥਾਵਾਂ ਤੇ ਦੇਖਿਆ, ਕਈ ਥਾਵਾਂ ਤੇ ਪਨੀਰ, ਕਈ ਥਾਵਾਂ ਤੇ ਦੁੱਧ, ਨਕਲੀ ਦੁੱਧ ਜਿਹੜਾ ਮਾਰਕੀਟ ਵਿੱਚ ਆ ਰਿਹਾ, ਕਿਉਂਕਿ ਜਿੰਨੇ ਪੁਰਾਣੇ ਟਾਈਮ ਦੇ ਵਿੱਚ ਲੋਕੀ ਹਰ ਘਰ ਦੇ ਵਿੱਚ ਪਸ਼ੂ ਹੁੰਦੇ ਸੀ, ਹੁਣ ਓਨੇ ਪਸ਼ੂ ਨਹੀਂ ਹੈਗੇ। ਜਿੰਨੀ ਪ੍ਰੋਡਕਸ਼ਨ ਹੈਗੀ ਦੁੱਧ ਦੀ ਉਸ ਤੋਂ ਚਾਰ ਗੁਣਾ ਵੱਧ ਉਹਦੀ ਨੀਡ ਹੈਗੀ ਆ, ਤੇ ਜਿਹੜਾ ਡੁਪਲੀਕੇਟ ਦੁੱਧ ਹੈ ਤਿੰਨ ਗੁਣਾ ਜ਼ਿਆਦਾ ਮਾਰਕੀਟ ਦੇ ਵਿੱਚ ਉਹਦੇ ਕਰਕੇ ਆ ਜਾਂਦਾ। ਉਹ ਇਸ ਕਰਕੇ ਇਹਨੂੰ ਬਹੁਤ ਜ਼ਰੂਰੀ ਹੈ ਕਿ ਅਸੀਂ ਅਵੇਅਰ ਹੋਈਏ, ਜਿੱਥੇ ਸਾਨੂੰ ਕਿਤੇ ਸੋਰਸ ਪਤਾ ਲੱਗਦਾ ਹੈ ਕਿ ਇਹ ਜਿਹੜਾ ਦੁੱਧ ਵਾਲਾ ਬੰਦਾ ਜਾਂ ਦਹੀਂ ਵਾਲਾ ਬੰਦਾ ਮਾੜਾ ਦੁੱਧ ਦਿੰਦਾ, ਅਸੀਂ ਉਹਦੇ ਅਗੇਂਸਟ ਆਵਾਜ਼ ਉਠਾਈਏ, ਤਾਂ ਕਿ ਜਿਹੜੇ ਸਾਡੇ ਬੱਚਿਆਂ ਦੀ ਜਿਹੜੀ ਸਿਹਤ ਹੈ ਜਾਂ ਸਾਡੀ ਸਿਹਤ ਆ ਉਹ ਸਫਰ ਨਾ ਕਰੇ। ਈਵਨ ਅਸੀਂ ਹੋਰ ਵੀ ਦੇਖਿਆ ਹੈ ਕਿ ਅੱਜ ਕੱਲ੍ਹ ਜਿਹੜਾ ਕੈਂਸਰ ਹੈ ਬੜੀ ਤੇਜ਼ੀ ਦੇ ਨਾਲ ਫੈਲ ਰਿਹਾ। ਬਲੱਡ ਪ੍ਰੈਸ਼ਰ, ਸ਼ੂਗਰ, ਹਾਰਟ ਦੀ ਬਿਮਾਰੀਆਂ ਫੈਲਣ ਦਾ ਕਾਰਨ ਇਹੀ ਹੈ। ਇੱਕ ਤਾਂ ਸਾਡੀ ਡਾਈਟ ਹੈਬਿਟ ਤਾਂ ਹੈ ਹੀ ਹੈ, ਲੇਕਿਨ ਇੱਕ ਅਡਲਟਰੇਟਡ ਫੂਡ ਜਿਹੜਾ ਹੈਗਾ, ਉਹ ਵੀ ਇੱਕ ਇਹਦਾ ਬਹੁਤ ਵੱਡਾ ਕਾਰਨ ਹੈਗਾ। ਸੋ ਅਹ, ਅਸੀਂ ਵੀ ਚਾਹੁੰਦੇ ਹਾਂ ਕਿ ਇਹ ਸੰਸਥਾ ਜਿਹੜੀ ਸਾਡੀ ਹੈ, ਪਲੱਸ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ ਕਰਕੇ ਅਸੀਂ ਇਹਨੂੰ ਇਹਦੇ ਜਿਹੜੇ ਕੇਸ ਹੈਗੇ ਆ ਅਡਲਟਰੇਸ਼ਨ ਦੇ, ਇਹਨਾਂ ਨੂੰ ਘਟਾਈਏ। ਲੇਕਿਨ ਆਪਣੀਆਂ ਜਿਹੜੀਆਂ ਫੂਡ ਹੈਬਿਟਸ ਆ, ਸਾਨੂੰ ਉਹ ਵੀ ਚੇਂਜ ਕਰਨੇ ਪੈਣਗੀਆਂ, ਕਿਉਂਕਿ ਅਸੀਂ ਖਾਣ ਪੀਣ ਦਾ ਜਿਹੜਾ ਸਟਾਈਲ ਹੈ ਸਾਡਾ, ਉਹ ਅਸੀਂ ਆਪਣਾ ਅੰਗਰੇਜ਼ੀ ਟਾਈਪ ਕਰ ਲਿਆ। ਬੇਸਿਕ ਜਿਹੜਾ ਸਾਦਾ ਭੋਜਨ ਹੈ, ਸੀਜ਼ਨਲ ਫਰੂਟਸ ਹੈਗੇ ਆ, ਸੀਜ਼ਨਲ ਸਬਜ਼ੀਆਂ ਹੈਗੀਆਂ, ਅਸੀਂ ਉਹ ਖਾਣੀਆਂ ਚਾਹੀਦੀਆਂ। ਅਸੀਂ ਤਾਂ ਜਿਹੜੇ ਸਟੋਰਾਂ ਦੇ ਵਿੱਚ ਪ੍ਰੀਜ਼ਰਵੇਟਿਵ ਅੱਠ ਅੱਠ ਪੰਦਰਾਂ ਪੰਦਰਾਂ ਮਹੀਨੇ ਮਹੀਨੇ ਦੀਆਂ ਜਿਹੜੀਆਂ ਸਬਜ਼ੀਆਂ ਪਈਆਂ, ਉਹ ਕੈਮੀਕਲ ਲਾ ਕੇ ਉਹਨਾਂ ਨੇ ਪ੍ਰੀਜ਼ਰਵ ਕੀਤੀਆਂ ਹੁੰਦੀਆਂ। ਜਿਹੜੇ ਵੀ ਉਹ ਅਲਟੀਮੇਟਲੀ ਜਿਹੜਾ ਵੀ ਜਿੰਨੇ ਵੀ ਪ੍ਰੀਜ਼ਰਵੇਟਿਵ ਪ੍ਰੀਜ਼ਰਵੇਟਿਵਸ ਹੈਗੇ ਨੇ, ਉਹ ਕਿਤੇ ਨਾ ਕਿਤੇ ਕਾਰਸੀਨੋਜੈਨਿਕ ਹੈਗੇ ਆ। ਉਹ ਸਾਡੇ ਲੀਵਰ ਤੇ ਇਫੈਕਟ ਕਰਦੇ ਨੇ, ਸਾਡੇ ਹਾਰਟ ਤੇ ਇਫੈਕਟ ਕਰਦੇ ਨੇ, ਸਾਡੇ ਓਵਰਆਲ ਬੋਡੀ ਦੇ ਉੱਤੇ ਇਫੈਕਟ ਕਰਦੇ ਨੇ। ਸੋ ਇਹਦੇ ਚ ਸਾਨੂੰ ਮੇਨ ਹੈ ਕਿ ਜਿਹੜੇ ਜਿਹੜੀਆਂ ਫਰੈਸ਼ ਫਰੂਟਸ ਹੈਗੇ ਆ, ਫਰੈਸ਼ ਸਬਜ਼ੀਆਂ ਹੈਗੀਆਂ, ਸੀਜ਼ਨਲ ਸਬਜ਼ੀਆਂ, ਉਹ ਖਾਣੀਆਂ ਚਾਹੀਦੀਆਂ, ਤਾਂ ਕਿ ਅਸੀਂ ਆਪਣਾ ਜਿਹੜਾ ਸਾਡਾ ਜਿਹੜੀਆਂ ਜਿਹੜੀਆਂ ਕੈਂਸਰ ਵਰਗੀਆਂ ਬਿਮਾਰੀਆਂ ਜਾਂ ਲੀਵਰ ਦੀਆਂ ਬਿਮਾਰੀਆਂ ਜ਼ਿਆਦਾ ਪ੍ਰੋਡਿਊਸ ਹੋ ਰਹੀਆਂ, ਉਹ ਨਾ ਹੋਣ। ਤਾਂ ਇਹਨਾਂ ਸਾਰਿਆਂ ਦਾ ਹੀ ਸਿਹਤ ਸਾਡੀ ਤੇ ਬਹੁਤ ਜ਼ਿਆਦਾ ਮਾੜਾ ਅਸਰ ਹੈ। ਇਹ ਇਹਨਾਂ ਦਾ ਹੀ ਨੁਕਸਾਨ ਹੈ ਕਿ ਜਿਹੜੀਆਂ ਬਿਮਾਰੀਆਂ ਸਾਨੂੰ ਬੱਚਿਆਂ ਨੂੰ ਜਾਂ ਸਾਡੀ ਜਨਰੇਸ਼ਨ ਨੂੰ ਜਾਂ ਈਵਨ ਜਿਹੜੇ ਸਾਡੇ ਏਜ ਦੇ ਲੋਕ ਵੀ ਜ਼ਿਆਦਾ ਹੋ ਰਹੀਆਂ, ਉਹ ਇਹਦਾ ਕਾਰਨ ਹੈਗਾ। ਪਰ ਇਹਦੇ ਲਈ ਇਹਦੇ ਲਈ ਸਾਨੂੰ ਸਾਰਿਆਂ ਨੂੰ ਆਪਣਾ ਥੋੜਾ ਬਹੁਤੀ ਇਮਾਨਦਾਰੀ ਨਾਲ, ਜਿਹੜਾ ਬੰਦਾ ਪ੍ਰੋਡਿਊਸ ਕਰਦਾ ਪਿਆ, ਜਿੱਥਾ ਜਿਹੜਾ ਪ੍ਰੋਡਿਊਸਰ ਹੈਗਾ, ਉਹ ਵੀ ਸੋਚਦਾ ਕਿ ਮੈਨੂੰ ਲਾਲਚ ਦੇ ਨਾਲ ਵੱਧ ਤੋਂ ਵੱਧ ਚੀਜ਼ ਦਾ ਪ੍ਰੋਫਿਟ ਹੋਵੇ ਸਾਨੂੰ, ਕਿਉਂਕਿ ਇਹਦੇ ਨਾਲ ਅਸੀਂ ਆਪਣੀ ਜਨਰੇਸ਼ਨ ਇੱਕ ਪੂਰੀ ਖਰਾਬ ਕਰਦੇ ਪਏ ਹਾਂ। ਉਹਦੇ ਨਾਲ ਇਕੱਲਾ ਸਾਡਾ ਪਰਿਵਾਰ ਹੀ ਸਫਰ ਨਹੀਂ ਹੋਣਾ। ਤੁਸੀਂ ਭਾਵੇਂ ਮੈਂ ਵੇਖਿਆ ਵੀ ਜਿਹੜੇ ਬੰਦੇ ਆ, ਉਹ ਆਪਣੇ ਲਈ ਵੱਖਰੇ ਲਾਹ ਲੈਂਦੇ ਨੇ ਤੇ ਦੂਜਿਆਂ ਵਾਸਤੇ ਜੋ ਮਰਜ਼ੀ ਦੇ ਜਾਓ। ਇਸ ਤਰ੍ਹਾਂ ਦੀ ਜਿਹੜੀ ਸਾਡੀ ਪ੍ਰੈਕਟਿਸ ਹੈ, ਇਹਨੂੰ ਬੰਦ ਕਰਨਾ ਚਾਹੀਦਾ ਤੇ ਸਾਨੂੰ ਇੱਕ ਇੱਕ ਅਹ, ਮਤਲਬ ਅਹ, ਲਾਲਚ ਦੀ ਬਜਾਏ ਇੱਕ ਆਪਣਾ ਜਿਹੜਾ ਵੀ ਬੰਦਾ ਜਿੱਥੇ ਵੀ ਉਹ ਕੰਮ ਕਰਦਾ ਪਿਆ, ਇਮਾਨਦਾਰੀ ਦੇ ਨਾਲ ਉਹ ਅਹ, ਜਿਹੜੀ ਆ ਵਿੱਚ ਅਡਲਟਰੇਸ਼ਨ ਨੂੰ ਘਟਾ ਕੇ ਸਿੰਪਲ ਜਿਹੜੀਆਂ ਚੀਜ਼ਾਂ ਉਹ ਵੇਚੇ। ਈਵਨ ਕਈ ਥਾਵਾਂ ਤੇ ਮੈਂ ਵੇਖਿਆ ਕਿ ਲੋਕ ਜਿਹੜੇ ਅਹ, ਜਿਹੜੀਆਂ ਜਿਹੜੀ ਆਰਗੈਨਿਕ ਖੇਤੀ ਕਰਦੇ ਨੇ, ਉਹ ਪ੍ਰੋਡਕਟ ਦੇ ਰੇਟ ਵੀ ਉਹਦੇ ਜ਼ਿਆਦਾ ਹੁੰਦੇ ਨੇ, ਲੇਕਿਨ ਫਿਰ ਵੀ ਉਹ ਲੋਕੀ ਬਹੁਤ ਖਰੀਦਦੇ ਨੇ। ਤੇ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਆਪ ਵੀ ਅਵੇਅਰ ਹੋਣਾ ਪਏਗਾ ਤੇ ਜਿਹੜੇ ਜਿਹੜੇ ਲੋਕ ਇਹ ਵੇਚਦੇ ਨੇ ਜਾਂ ਜਿਹੜੇ ਫਰੂਟ ਸਬਜ਼ੀਆਂ ਬਣਾਉਂਦੇ ਨੇ, ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਦੇਸ਼ ਦੇ, ਆਪਣੇ ਮੁਹੱਲੇ ਏਰੀਏ ਦੇ ਲੋਕਾਂ ਦੇ ਵਿੱਚ ਜੇ ਬਿਮਾਰੀਆਂ ਦੇ ਰਹੇ ਹਾਂ ਤੇ ਆਪਾਂ ਉਹਨੂੰ ਬੰਦ ਕਰੀਏ ਤੇ ਇਸ ਲਾਲਚ ਤੋਂ ਬਾਹਰ ਨਿਕਲ ਕੇ ਲੋਕਾਂ ਦੀ ਸਿਹਤ ਦਾ ਖਿਆਲ ਰੱਖੀਏ। ਅਹ ਵੈਸੇ ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਹਰ ਹਰ ਡਿਸਟ੍ਰਿਕਟ ਦੇ ਵਿੱਚ ਇਹਨਾਂ ਨੇ ਅੱਜ ਕੱਲ੍ਹ ਵੈਨਸ ਜਿਹੜੀਆਂ ਹੈਗੀਆਂ ਨਾ, ਉਹ ਉਹ ਟੈਸਟਿੰਗ ਵੈਨਸ ਜਿਹੜੀਆਂ ਉਹ ਨਾਲ ਨਾਲ ਮੂਵ ਕਰਦੀਆਂ, ਪਰ ਓਵਰਆਲ ਜਿਹੜੀ ਹੈ ਜਿਹੜੀਆਂ ਲੈਬਸ ਹੈਗੀਆਂ ਕੰਪੈਰੀਟਿਵਲੀ ਸਟੇਟ ਦੇ ਵਿੱਚ ਘੱਟ ਨੇ। ਜਿੰਨੀ ਕੁ ਉਹਦੇ ਕਰਕੇ ਉਹਨਾਂ ਕੋਲ ਕੰਮ ਦਾ ਲੋਡ ਵੱਧ ਜਾਂਦਾ। ਤਾਂ ਮੈਨੂੰ ਲੱਗਦਾ ਹੈ ਕਿ ਹਰ ਸਟੇਟ ਦੇ ਬਜਾਏ ਹਰ ਡਿਸਟ੍ਰਿਕਟ ਦੇ ਵਿੱਚ ਕੋਈ ਇੱਕ ਇੱਕ ਲੈਬ ਜਿਹੜੀ ਆ ਚਾਹੀਦੀ ਹੈ, ਤਾਂ ਕਿ ਡਿਸਟ੍ਰਿਕਟ ਦਾ ਜਿਹੜਾ ਜਿਹੜਾ ਵੀ ਚੈਕਿੰਗ ਪਲਾਟ ਹੈਗਾ, ਉੱਥੇ ਹੀ ਚੈੱਕ ਆ ਜਾਏ ਤੇ ਤਾਂ ਕਿ ਉਹਦੀ ਰਿਪੋਰਟ ਜਿਹੜੀ ਆ ਛੇਤੀ ਮਿਲ ਜਾਏ। ਜੇ ਅੱਜ ਟੈਸਟ ਹੋਇਆ ਤਾਂ ਉਹਦੀ ਜੇ ਦੋ ਮਹੀਨੇ ਬਾਅਦ ਰਿਪੋਰਟ ਮਿਲਦੀ ਹੈ ਤੇ ਉਹਦਾ ਉਹਦਾ ਕੋਈ ਫਨ ਨਹੀਂ ਹੈ। ਇਹ ਅੱਜ ਮਤਲਬ ਵਿਦਇਨ ਸੱਤ ਡੇਜ਼ ਉਹਦੇ ਬੰਦੇ ਤੇ ਐਕਸ਼ਨ ਹੋਵੇ, ਵਿਦਇਨ ਡੇਜ਼ ਦੇ ਵਿੱਚ ਉਹਦੇ ਤੇ ਕਾਰਵਾਈ ਹੋਵੇ, ਅ, ਉਹਨਾਂ ਨੂੰ ਪਤਾ ਹੋਵੇ ਵੀ ਮੈਂ ਠੀਕ ਹੈ ਵੀ ਜੇ ਅਸੀਂ ਕੋਈ ਬੁਰਾ ਕੰਮ ਕਰਦੇ ਹਾਂ ਜਾਂ ਅ, ਇਸ ਤਰ੍ਹਾਂ ਦੀ ਅਡਲਟ੍ਰੇਸ਼ਨ ਕਰਦੇ ਫੜੇ ਗਏ ਤੇ ਸਾਡੇ ਤੇ ਕਾਰਵਾਈ ਹੋ ਸਕਦੀ ਹੈ, ਔਰ ਸਟਾ- ਸਰਕਾਰ ਨੂੰ ਵੀ ਚਾਹੀਦਾ ਉਹਦੇ ਉੱਤੇ ਸਟ੍ਰਿਕਟ ਐਕਸ਼ਨ ਜਿਹੜਾ ਉਹ ਲਿਆ ਜਾਣਾ ਚਾਹੀਦਾ।
ਤੇ ਅਜਿਹੇ ਦੇ ਵਿੱਚ ਜਿਹੜੀ ਤੁਹਾਡੀ ਐਸੋਸੀਏਸ਼ਨ ਆ, ਪਾਵਾ ਐਸੋਸੀਏਸ਼ਨ, ਉਹਦੀ ਕੀ ਭੂਮਿਕਾ ਹੋ ਸਕਦੀ?
ਸਾਡੀ ਭੂਮਿਕਾ ਇਹ ਹੈ ਕਿ ਅਸੀਂ ਸਾਡੀ ਐਸੋਸੀਏਸ਼ਨ ਨੇ ਵੀ ਆਪਣੇ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ। ਜੇਕਰ ਕਿਸੇ ਨੂੰ ਪਬਲਿਕ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਲੱਗਦਾ ਹੈ ਵੀ ਇਹ ਬੰਦਾ ਅਡਲਟ੍ਰੇਸ਼ਨ ਹੈ ਤੇ ਉਹ ਕਿਸੇ ਦੀ ਗੱਲ ਨਹੀਂ ਸੁਣਦਾ, ਤੇ ਸਾਡੀ ਐਸੋਸੀਏਸ਼ਨ ਇਵਨ ਡਿਸਟ੍ਰਿਕਟ ਲੈਵਲ ਦੇ ਉੱਤੇ ਮੈਂ ਵੀ ਬੈਠਾ ਵਾਂ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਐਜ ਏ ਪਾਵਾ ਦਾ ਮੈਨੂੰ ਅਹ, ਜ਼ਿੰਮੇਵਾਰੀ ਦਿੱਤੀ ਹੋਈ ਹੈ। ਇਸੇ ਤਰ੍ਹਾਂ ਹੀ ਸਾਡੀ ਸਟੇਟ ਦੇ ਲੈਵਲ ਦੇ ਉੱਤੇ ਵੀ ਸਾਡੀ ਇੱਕ ਸਾਡੇ ਕੰਟੈਕਟ ਨੰਬਰ ਹੈਗੇ ਨੇ। ਉਹ ਨੰਬਰ ਜਿਹੜੇ ਆ ਉਹ ਕੋਈ ਵੀ ਜਿਹੜਾ ਉਹ ਡਾਇਲ ਕਰਕੇ ਸਾਨੂੰ ਇਨਫਾਰਮ ਕਰ ਸਕਦਾ। ਡੈਫੀਨਿਟਲੀ ਅਸੀਂ ਐਡਮਿਨਿਸਟ੍ਰੇਸ਼ਨ ਦੇ ਨਾਲ ਜਿਹੜੇ ਆ ਇਨ ਟੱਚ ਰਹਿੰਦੇ ਆ ਤੇ ਉਹ ਜਿਹੜੀ ਉਹਦੇ ਉਹਦੇ ਤੇ ਜਿਹੜੀ ਆ ਕਾਰਵਾਈ ਜਾਂ ਉਹਦੇ ਤੇ ਜੋ ਵੀ ਅਹ, ਜੋ ਵੀ ਉਹਦਾ ਉਹਦਾ ਇਸ਼ੂ ਹੈਗਾ, ਉਹ ਆਪਾਂ ਪਬਲਿਕ ਦਾ ਸੋਲਵ ਕਰ ਸਕਦੇ ਹਾਂ।